ਸਸਰੀ ਗੱਲ 200 ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਸ਼ ਸ਼ਾਵਾਦ ਮਲੇਰਕੋਟਲਾ ਦੇ ਵਿੱਚ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਨੇ ਪਰ ਜੇਕਰ ਮਲੇਰਕੋਟਲਾ ਪੁਲਿਸ ਦੀ ਗੱਲ ਕਰੀਏ ਤਾਂ ਮਾੜੇ ਅੰਸਰ ਵਿਰੁੱਧ ਚਲਾਈ ਮਹਿਮ ਵਿੱਚੋਂ ਮਲੇਰਕੋਟਲਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ 6 ਦੋਸ਼ੀ ਗ੍ਰਫਤਾਰ ਹਥਿਆਰ ਬਰਾਮਦ ਟਰਾਂਸਫਰ ਚੋਰੀ ਹੋਰ ਕਈ ਕੇਸ ਰੇਸ ਐਸਐਸਪੀ ਸਾਹਿਬ ਦਾ ਕੀ ਕਹਿਣਾ ਆਊਟ ਹੁੰਦਿਆ ਮਲੇਰਕੋਟਲਾ ਤੋਂ ਸ਼ਹਾਬਤ ਖਾਨ ਪਟਿਆਲਾ ਲਾਈਵ ਨਿਊਜ਼ ਪੰਜਾਬ ਕਰੀਏ ਜਿਸ ਨੇ ਸਾਜੀ ਸਾਹਿਬ ਮਾਨਯੋਗ ਸਰਦਾਰ ਗਗਨ ਅਜੀਤ ਸਿੰਘ ਐਸਐਸਪੀ ਮਲੇਰ ਕੋਟਲਾ ਜੀ ਦੀ ਅਗਵਾਈ ਵਿੱਚ ਸੀਆਈਏ ਮਹੋਰਾਣੇ ਵੱਲੋਂ ਪਰਸੋਂ ਮਿਤੀ 29 ਨੂੰ ਪੰਜ ਦੋਸ਼ੀਆਂ ਸਤਨਾਮ ਸਿੰਘ, ਕੁਲਵਿੰਦਰ ਸਿੰਘ, ਸੁਖਵਿੰਦਰ ਸਿੰਘ, ਜਸਵਿੰਦਰ ਸਿੰਘ ਵਾਸੀ ਆਦਮਵਾਲ, ਸੋਮਾ ਵਾਸੀ ਰਾਏਕੋਟ ਤੇ ਵਿਜੇ ਕੁਮਾਰ ਵਾਸੀ ਅੰਮ੍ਰਿਤਗੜ ਨੂੰ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ ਤੇ ਇਹਨਾਂ ਇਹ ਜਿਹੜੇ ਹੈਗੇ ਆ ਇਹ ট্রান্সਫਾਰਮਰ ਚੋਰੀ ਕਰਨ ਦੇ ਆਦੀ ਸੀਗੇ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਸਾਡੇ ਚਾਰ ਮੁਕਤਮੇ ਜਿਹੜੇ ਸੰਦੌੜ ਏਰੀਏ ਦੇ ਵਿੱਚ ਅੰਦਗੜ ਏਰੀਏ ਦੇ ਵਿੱਚ ਤੇ ਅਮਰਗੜ ਤੇ ট্রান্সਫਾਰਮਰ ਚੋਰੀ ਹੋਏ ਸੀ ਉਹ ਸਾਡੇ ਟਰੇਸ ਹੋਏ ਆ ਤੇ ਘੱਟੋ ਘੱਟ ਇਹਨਾਂ ਨੇ ਇਹਨਾਂ ਦੇ ਕਸਮ ਮੁਤਾਬਕ ਕੋਈ 50 ਤੋਂ 60 ট্রান্সਫਾਰਮਰ ਦੀਆਂ ਚੋਰੀਆਂ ਕੀਤੀਆਂ ਜਿਹੜੇ ਹਜੇ ਪੁਲਿਸ ਰਿਮਾਂਡ ਦੇ ਵਿੱਚ ਆ ਤੇ ਹੋਰ ਇਹਨਾਂ ਤੋਂ ਪੁਛਗਛ ਕੀਤੀ ਜਾ ਰਹੀ ਹੈ ਪਹਿਲਾ ਵੀ ਇਹਦਾ ਪਿਛਲਾ ਰਿਕਾਰਡ ਹੈ ਜਿਹੜਾ ਹੰਬਾਲ ਦੇ ਦੇਖਾਂਗੇ ਕਾਫੀ ਗਿਣੇ ਲੱਗਦਾ ਪਹਿਲੇ ਵੀ ਕਈ ਸੀ ਕੇਰੇ ਪੜੇ ਆ ਹ ਇਹਨਾਂ ਦੇ ਵਿੱਚੋਂ ਜਿਹੜਾ ਸਤਨਾਮ ਸਿੰਘ ਆ ਉਹਦੇ ਖਿਲਾਫ 4 ਮੁਕੱਦਮੇ ਆ ਤੇ ਜਿਹੜਾ ਇੱਕ ਹੈਗਾ ਜਸਵਿੰਦਰ ਸਿੰਘ ਜੋ ਜੋ ਉਹਦੇ ਖਿਲਾਫ ਇੱਕ ਮੁਕੱਦਮਾ ਆ ਲੱਗਦਾ ਚੋਰੀ ਦੀਆਂ ਵਾਦਤਾਂ ਤੇ ਹਾਂ ਇਹ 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 ਗਰੋ ਫੜਨ ਨਾਲ ਸਾਨੂੰ ਪੂਰੀ ਉਮੀਦ ਆ ਵੀ ਜਿਹੜੇ ਟਰਾਂਸਫਾਰਮਰ ਚੋਰੀ ਹੋ ਰਹੇ ਸੀ ਉਹਨਾਂ ਦੇ ਵਿੱਚ ਠੱਲ ਪਵੇਗੀ ਕਿੱਥੇ ਮੇਂ ਦੇ ਸੀ ਇਹ ਸਾਮਾਨ ਇਹ ਹਜੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੋਇਆ ਆ ਤੇ ਕੋ ਸ਼ੋ ਹਜੇ ਰੇਡ ਹੋ ਵਗੈਰਾ ਉਥੇ ਚੱਲ ਰਹੇ ਇਸ ਕਰਕੇ ਉਹ ਤਕਤੀਸ਼ ਦਾ 파ਟ ਹੋ ਜਿਵੇਂ ਵਗੈਰਾ ਵੀ ਕਰਦੇ ਸੀ ਹਾਂ ਇਹਨਾਂ ਦੇ ਵਿੱਚ ਇਹ ਨਸ਼ੇ ਕਰਦੇ ਹੈਗੇ ਸੀਗੇ ਆਦੀ ਸੀਗੇ ਹਾਂ ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਤਲਵਾਰ ਇੱਕ ਛੁਰੀ ਇੱਕ ਗਣਾਸੀ ਇੱਕ ਬੇਸਬਾਲ ਬਰਾਮਦ ਕੀਤਾ ਗਿਆ ਨਹੀਂ ਵੀਕਲ ਕੋਈ ਨਹੀਂ ਪਰ ਲੋਕਾਂ ਤੋਂ ਨਹੀਂ ਲੈਂਦੇ ਚਾਹੇ ਤੱਕ ਇਹ ਉਮਰ ਜਿੱਦਾਂ ਜੋਜੋ ਦੀ ਤੇ ਉਮਰ 22 23 ਕੇ ਸਾਲ ਆ 22 23 ਤੋਂ ਲੈ ਕੇ 35 ਦੇ ਵਿੱਚ ਆ ਇਹ ਚਾਰੇ 5 6 ਬਈ ਹਾਜ਼ਰ ਰਿਮਾਂਡ 'ਚ ਆ ਜੀ ਬਾਕੀ ਪੁਸ਼ਕਿਸ਼ ਚੱਲ ਰਹੀ ਹੈ ਜੀ ਕਿਉਂਕਿ ਇਸ ਸਿਰੇ ਦੇ ਵਿੱਚ ਕਾਫੀ ਜਿਹੜਾ ਹੈਗਾ ਅੰਦਵਰ ਰੋਡ ਤੇ ਲੱਗਦਾ ਆਪਾਂ ਨਾਲ ਦੇ ਵਿੱਚ ਕਾਫੀ ਮੋਬਾਈਲਾਂ ਦੀ ਪੁਕਟੇ ਕੀਤੀ ਜਾਂਦਾ ਰਾਹ ਦਸਤਕੀ ਕਰ ਰਹੇ ਆਂ ਜੀ ਪੁਸ਼ਕਿਸ਼ ਚੱਲ ਰਹੇ ਆਂ ਪੁਲਿਸ ਰਿਮਾਂਡ 'ਚ ਹੀ ਆਜੇ ਸਾਡੇ ਕੋਲ ਇਹ ਪੁਸ਼ਕਿਸ਼ ਕਰ ਰਹੇ ਆਂ ਉਮੀਦ ਆ ਵੀ ਹੋਰ ਵੀ ਟਰੇਸ ਹੋਣਗੇ